ਸਤਿ ਸ੍ਰੀ ਅਕਾਲ ਜੀ, ਤੁਸੀਂ ਸਾਰੇ ਠੀਕ ਹੋਵੋਗੇ। ਆ ਦੇਖੋ, ਆਪਾਂ 35 ਸਾਲ ਹੋ ਗਏ ਆ ਫੁਲਕੇ ਹੀ ਵੇਲੀ ਜਾਂਦੇ ਆ, ਬਸ ਇੱਥੋਂ ਨਿਜਾਤ ਨਹੀਂ ਮਿਲਦੀ। ਕਦੋਂ ਨਾ ਸਾਡੀ ਕੋਈ ਛੁੱਟੀ ਤੇ ਨਾ ਸਾਡਾ ਕੋਈ ਸੰਡੇ ਤੇ ਨਾ ਸਾਡਾ ਕੋਈ ਮੰਡੇ, ਬਸ ਇਹੀ ਬਣਾਈ ਜਾਂਦੇ ਆ ਤੇ ਆਪਣਾ ਦਿਮਾਗ ਖਰਾਬ ਕਰੀ ਜਾਂਦੇ ਆ। ਤੇ ਇੱਧਰ ਆਪਾਂ ਮਿੰਟੋ ਮਿੰਟੀ ਅਰਬੀ ਕੱਟੀ ਤੇ ਤੜਫਾ ਤੜਫੂ ਕੇ ਤੇ ਲਾਂਭੇ ਕੀਤੀ ਵੀ ਆਹ ਲਓ ਜੀ, ਸਬਜ਼ੀ ਬਣ ਗਈ ਜੇ। ਫੁਲਕਾ ਵੀ ਤਿਆਰ ਤੇ ਸਬਜ਼ੀ ਵੀ ਤਿਆਰ। ਤੇ ਇਸ ਤਰ੍ਹਾਂ ਕਰਕੇ ਸਭ ਭੈਣਾਂ ਨੂੰ ਬੇਨਤੀ ਆ ਕਿ ਗਰਮੀ ਦੇ ਵਿੱਚ ਫਟਾਫਟ ਇੱਕ ਪਾਸੇ ਸਬਜ਼ੀ ਤੇ ਫੁਲਕੇ ਬਣਾ ਕੇ ਇਹਨਾਂ ਦੇ ਅੱਗੇ ਰੱਖ ਦਿਆ ਕਰੋ। ਘਰ ਦੇ ਖਾਣ ਚਾਹੇ ਨਾ ਖਾਣ, ਇਹਨਾਂ ਦੀ ਮਰਜ਼ੀ। ਬਸ ਸਾਡਾ ਤੇ ਕੰਮ ਆ ਵੀ 35-35 ਸਾਲ ਫੁਲਕੇ ਵੇਲੀ ਜਾਣੇ ਤੇ ਬਣਾਈ ਜਾਣੇ, ਇਹਨਾਂ ਦੀ ਕੋਈ ਗਿਣਤੀ ਨਹੀਂ। ਬਣਾਈ ਜਾਓ ਢੇਰਾਂ ਦੇ ਢੇਰ, ਨਾ ਤੁਹਾਨੂੰ ਕੋਈ ਫੀਤਾ ਲੱਗਣਾ ਤੇ ਨਾ ਤੁਹਾਨੂੰ ਕੋਈ ਸਲਾਮੀ ਮਿਲਣੀ। ਫਿਰ ਵੀ ਕਹਿਣਾ, ਆਹ ਕੀ ਬਣਾਇਆ, ਟਿੰਡੇ ਬਣਾਏ, ਅਰਬੀ ਬਣਾ ਲਈ, ਦਾਲ ਬਣਾ ਲਈ, ਇਹੀ ਸੁਣਨ ਨੂੰ ਮਿਲਣਾ ਜੇ। ਤੇ ਆਹ ਲਓ ਫੜੋ, ਫੁਲਕੇ ਬਣੀ ਜਾਣ ਡਏ ਜੇ।